ਅਜੋਕੇ ਸਮੇਂ ਦੇ ਵਿੱਚ ਇਹ ਕਹਿਣਾ ਗਲਤ ਨਹੀਂ ਹੋਵੇਗਾ ਕਿ ਮਹਿਲਾਵਾਂ ਪੁਰਸ਼ਾਂ ਦੇ ਬਰਾਬਰ ਖੜੀਆਂ ਹੋ ਚੁੱਕੀਆਂ ਨੇ ਤੇ ਉਹਨਾਂ ਦੇ ਕਦਮ ਨਾਲ ਕਦਮ ਮਿਲਾ ਕੇ ਆਪਣੇ ਜੀਵਨ ਨੂੰ ਅੱਗੇ ਵਧਾ ਰਹੀਆਂ ਨੇ। ਦੇਸ਼ ਭਰ ਦੇ ਵਿੱਚ ਅੱਜ ਮਹਿਲਾ ਦਿਵਸ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਤੇ ਇਸ ਮੌਕੇ ਅਸੀਂ ਤੁਹਾਨੂੰ ਇੱਕ ਅਜਿਹੀ ਮਹਿਲਾ ਨਾਲ ਮਿਲਾਉਣ ਜਾ ਰਹੇ ਹਾਂ ਜੋ ਕਿ ਆਪਣੇ ਮਾਪਿਓ ਦਾ ਪੁੱਤ ਬਣ ਕੇ ਉਹਨਾਂ ਦੀ ਸੇਵਾ ਕਰ ਰਹੀ ਹੈ। ਇਸ ਮਹਿਲਾ ਦਾ ਨਾਮ ਹੈ ਲਵਪ੍ਰੀਤ ਕੌਰ, ਜੋ ਕਿ ਬਚਪਨ ਤੋਂ ਆਪਣੇ ਮਾਤਾ-ਪਿਤਾ ਦੀ ਇਕਲੌਤੀ ਬੇਟੀ ਸੀ ਤੇ ਬਚਪਨ ਤੋਂ ਹੀ ਉਸਨੇ ਟਰੈਕਟਰ ਚਲਾਉਣਾ ਤੋਂ ਲੈ ਕੇ ਘਰ ਦੇ ਸਾਰੇ ਕੰਮਕਾਰ ਅਤੇ ਖੇਤੀਬਾੜੀ ਦੇ ਕੰਮਕਾਰ ਵੀ ਸਿੱਖ ਲਏ। ਇੱਥੋਂ ਤੱਕ ਕਿ ਡੰਗਰਾਂ ਨੂੰ ਚਾਰਾ ਤੱਕ ਵੀ ਆਪ ਪਾ ਲੈਂਦੀ ਹੈ ਤੇ ਫਸਲਾਂ ਦੀ ਕਟਾਈ ਵੀ ਖੁਦ ਕਰਦੀ ਹੈ। ਇਸ ਧੀ ਨੇ ਆਪਣੇ ਵਿਆਹ ਤੋਂ ਬਾਅਦ ਵੀ ਮਾਂ-ਬਾਪ ਦੀ ਸੇਵਾ ਪਿੱਛੇ ਨਹੀਂ ਪੈਣ ਦਿੱਤੀ। ਉਸਨੇ ਪਹਿਲਾਂ ਹੀ ਇਹ ਗੱਲ ਕਰਕੇ ਵਿਆਹ ਕਰਵਾਇਆ ਸੀ ਕਿ ਉਹ ਆਪਣੇ ਮਾਂ-ਪਿਓ ਦੀ ਸੇਵਾ ਕਰਨੀ ਚਾਹੁੰਦੀ ਹੈ ਤੇ ਇਸ ਲਈ ਉਸਦੇ ਪਤੀ ਨੇ ਵੀ ਉਸਦੇ ਇਸ ਕੰਮ ਦੀ ਸ਼ਲਾਘਾ ਕੀਤੀ ਤੇ ਖੁਦ ਆ ਕੇ ਆਪਣੀ ਘਰਵਾਲੀ ਦੇ ਨਾਲ ਆਪਣੇ ਸਹੁਰੇ ਪਰਿਵਾਰ ਵਿੱਚ ਰਹਿ ਰਿਹਾ ਹੈ। ਤੇ ਜਿੱਥੇ ਕੁੜੀ ਲਵਪ੍ਰੀਤ ਕੌਰ ਆਪਣੇ ਮਾਂ-ਬਾਪ ਦੀ ਸੇਵਾ ਵੀ ਕਰ ਰਹੀ ਹੈ ਤੇ ਆਪਣਾ ਗ੍ਰਹਿਸਥੀ ਜੀਵਨ ਵੀ ਨਾਲ ਚਲਾ ਰਹੀ ਹੈ। ਇਸ ਮੌਕੇ ਲਵਦੀਪ ਕੌਰ ਦਾ ਕੀ ਕਹਿਣਾ ਹੈ ਤੇ ਉਸਦੇ ਮਾਤਾ ਨੇ ਕੀ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੈਂ ਘਰ ਦੇ ਵਿੱਚ ਆਪਣਾ ਖੇਤੀਬਾੜੀ ਦਾ ਕੰਮ ਕਰਦੀ ਹਾਂ, ਆਪਣਾ ਘਰ ਦਾ ਚੁੱਲ੍ਹੇ ਚੌਂਕੇ ਦਾ ਵੀ ਕੰਮ ਕਰਦੀ ਹਾਂ ਅਤੇ ਖੇਤੀਬਾੜੀ ਦਾ ਲਗਭਗ ਜਿਹੜਾ ਉਹ ਸਾਰਾ ਕੰਮ ਮੈਂ ਖੁਦ ਕਰਦੀ ਹਾਂ। ਜਿਹੜੇ ਲੋਕ ਇਹ ਸੋਚ ਕੇ ਅਬੋਰਸ਼ਨ ਕਰਵਾਉਂਦੇ ਆ ਕਿ ਸਾਡੇ ਪੇਟ ਦੇ ਵਿੱਚ ਲੜਕੀ ਆ, ਸਾਨੂੰ ਲੜਕਾ ਚਾਹੀਦਾ, ਉਹਨਾਂ ਦੀ ਸੋਚ ਜਿਹੜੀ ਆ ਬਹੁਤ ਹੀ ਇੱਕ ਮਤਲਬ ਘਟੀਆ ਕਿਸਮ ਦੀ ਲਾ ਲਓ ਤੁਸੀਂ, ਕਿਉਂਕਿ ਇਹ ਇਹ ਕਿਸੇ ਵੀ ਕਿਤਾਬ ਦੇ ਵਿੱਚ ਨਹੀਂ ਲਿਖਿਆ ਹੈਗਾ ਕਿ ਜਿਹੜੀ ਲੜਕੀ ਆ ਉਹ ਜਾਂ ਵੰਸ਼ ਨਹੀਂ ਚਲਾ ਸਕਦੀ, ਜਾਂ ਉਹ ਘਰ ਦਾ ਕੰਮ ਨਹੀਂ ਕਰ ਸਕਦੀ, ਜਾਂ ਉਹ ਕੋਈ ਬਿਜ਼ਨਸ ਨਹੀਂ ਕਰ ਸਕਦੀ, ਜਾਂ ਉਹ ਜੋਬ ਨਹੀਂ ਕਰ ਸਕਦੀ। ਸਿਰਫ ਲੋੜ ਆ ਅਤੇ ਇੱਕ ਮਾਂ ਪਿਓ ਦੇ ਸਾਥ ਦੀ ਅਤੇ ਇੱਕ ਲੜਕੀ ਨੂੰ ਜਿਹੜਾ ਖੁਦ ਹਿੰਮਤ ਕਰਨ ਦੀ। ਮੇਰੀ ਸੋਚ ਪਹਿਲਾਂ ਤੋਂ ਹੀ ਇਹ ਸੀ ਕਿ ਮੈਂ ਮੁੰਡਾ ਉਹ ਲੱਭਣਾ ਆ ਕਿ ਜਿਹੜਾ ਇੱਥੇ ਮੇਰੇ ਘਰ ਦੇ ਵਿੱਚ ਆਣ ਕੇ ਮੇਰੇ ਪੇਕਿਆਂ ਦੇ ਘਰ ਮੇਰੇ ਨਾਲ ਰਵੇ।
ਹੂੰ
ਸੋ ਮੈਨੂੰ ਉਹ ਉਸੇ ਤਰ੍ਹਾਂ ਦਾ ਮੁੰਡਾ ਲੱਭਾ, ਉਹ ਵੀ ਇੱਕ ਫੈਮਿਲੀ ਨੇ ਅਸੀਂ ਉਹਨਾਂ ਨੂੰ ਪੂਰੀ ਗੱਲ ਆਪਣੀ ਦੱਸੀ, ਉਹਨਾਂ ਨੇ ਸਾਡੀ ਜਿਹੜੀ ਸੋਚ ਆ ਉਹਨੂੰ ਸ਼ਲਾਘਿਆ ਅਤੇ ਉਹ ਮੇਰੇ ਜਿਹੜੇ ਹਸਬੈਂਡ ਆ ਉਹ ਮੇਰੇ ਨਾਲ ਮੇਰੇ ਪੇਕੇ ਘਰ ਦੇ ਵਿੱਚ ਰਹਿ ਰਹੇ।
ਹਾਂਜੀ, ਸਾਨੂੰ ਮਹਿਲਾ ਦਿਵਸ ਜਿਹੜਾ ਮਨਾਇਆ ਅੱਜ, ਸਾਨੂੰ ਆਪਣੀ ਬੇਟੀ ਦੇ ਉੱਤੇ ਬਹੁਤ ਮਾਣ ਆ ਵੀ ਸਾਨੂੰ ਇੱਕ ਬੇਟੀ ਨਹੀਂ, ਇਹਨੇ ਬੇਟਾ ਬਣ ਕੇ ਸਾਨੂੰ ਵਿਖਾਇਆ। ਅਤੇ ਮੈਂ ਮੈਂ ਮਹਿਲਾ ਦਿਵਸ ਦੇ ਮਹਿਲਾ ਨੂੰ ਇਹ ਸੰਦੇਸ਼ਾ ਦੇਣਾ ਚਾਹੁੰਦੀ ਹਾਂ ਵੀ ਜੋ ਗਰਭ ਦੇ ਵਿੱਚ ਬੱਚੀਆਂ ਨੂੰ ਮਾਰਦੀਆਂ ਵਾ, ਉਹ ਬਿਲਕੁਲ ਨਾ ਮਾਰਨ।
ਹੂੰ
ਜਿਹੜੀ ਬੇਟੀ ਆ ਉਹ ਬੇਟੇ ਨਾਲੋਂ ਘੱਟ ਨਹੀਂ।
ਕੀ ਕੀ ਕੰਮ ਕਰਦੀ ਹੈ ਲਵਪ੍ਰੀਤ?
ਲਵਪ੍ਰੀਤ ਖੇਤੀ ਦਾ ਕੰਮ ਵੀ ਕਰਦੀ ਆ, ਘਰ ਦਾ ਕੰਮ ਵੀ ਕਰਾ ਕਰਦੀ ਆ, ਟਰੈਕਟਰ ਵੀ ਚਲਾਉਂਦੀ। ਹੁਣ ਗਾੜੀ ਕਟਾਈ ਦਾ ਕੰਮ ਆਉਣ ਡਿਆ ਵਾ, ਉਹ ਵੀ ਇਹਨੇ ਖੁਦ ਕਰਨਾ ਹੈ। ਮਤਲਬ ਕੋਈ ਕੰਮ ਨਹੀਂ ਜਿਹੜਾ ਬੇਟਾ ਕਰਦਾ ਵਾ ਅਤੇ ਇੱਕ ਬੇਟੀ ਨਹੀਂ ਕਰ ਸਕਦੀ।
ਠੀਕ।
ਮੈਂ ਘਰ ਦੇ ਵਿੱਚ ਆਪਣਾ ਖੇਤੀਬਾੜੀ ਦਾ ਕੰਮ ਕਰਦੀ ਹਾਂ, ਆਪਣਾ ਘਰ ਦਾ ਚੁੱਲ੍ਹੇ ਚੌਂਕੇ ਦਾ ਵੀ ਕੰਮ ਕਰਦੀ ਹਾਂ ਅਤੇ ਖੇਤੀਬਾੜੀ ਦਾ ਲਗਭਗ ਜਿਹੜਾ ਉਹ ਸਾਰਾ ਕੰਮ ਮੈਂ ਖੁਦ ਕਰਦੀ ਹਾਂ। ਜਿਹੜੇ ਲੋਕ ਇਹ ਸੋਚ ਕੇ ਅਬੋਰਸ਼ਨ ਕਰਵਾਉਂਦੇ ਆ ਕਿ ਸਾਡੇ ਪੇਟ ਦੇ ਵਿੱਚ ਲੜਕੀ ਆ, ਸਾਨੂੰ ਲੜਕਾ ਚਾਹੀਦਾ, ਉਹਨਾਂ ਦੀ ਸੋਚ ਜਿਹੜੀ ਆ ਬਹੁਤ ਹੀ ਇੱਕ ਮਤਲਬ ਘਟੀਆ ਕਿਸਮ ਦੀ ਲਾ ਲਓ ਤੁਸੀਂ, ਕਿਉਂਕਿ ਇਹ ਇਹ ਕਿਸੇ ਵੀ ਕਿਤਾਬ ਦੇ ਵਿੱਚ ਨਹੀਂ ਲਿਖਿਆ ਹੈਗਾ ਕਿ ਜਿਹੜੀ ਲੜਕੀ ਆ ਉਹ ਜਾਂ ਵੰਸ਼ ਨਹੀਂ ਚਲਾ ਸਕਦੀ, ਜਾਂ ਉਹ ਘਰ ਦਾ ਕੰਮ ਨਹੀਂ ਕਰ ਸਕਦੀ, ਜਾਂ ਉਹ ਕੋਈ ਬਿਜ਼ਨਸ ਨਹੀਂ ਕਰ ਸਕਦੀ, ਜਾਂ ਉਹ ਜੋਬ ਨਹੀਂ ਕਰ ਸਕਦੀ। ਸਿਰਫ ਲੋੜ ਆ ਅਤੇ ਇੱਕ ਮਾਂ ਪਿਓ ਦੇ ਸਾਥ ਦੀ ਅਤੇ ਇੱਕ ਲੜਕੀ ਨੂੰ ਜਿਹੜਾ ਖੁਦ ਹਿੰਮਤ ਕਰਨ ਦੀ। ਮੇਰੀ ਸੋਚ ਪਹਿਲਾਂ ਤੋਂ ਹੀ ਇਹ ਸੀ ਕਿ ਮੈਂ ਮੁੰਡਾ ਉਹ ਲੱਭਣਾ ਆ ਕਿ ਜਿਹੜਾ ਇੱਥੇ ਮੇਰੇ ਘਰ ਦੇ ਵਿੱਚ ਆਣ ਕੇ ਮੇਰੇ ਪੇਕਿਆਂ ਦੇ ਘਰ ਮੇਰੇ ਨਾਲ ਰਵੇ। ਸੋ ਮੈਨੂੰ ਉਹ ਉਸੇ ਤਰ੍ਹਾਂ ਦਾ ਮੁੰਡਾ ਲੱਭਾ। ਉਹ ਵੀ ਇੱਕ ਫੈਮਿਲੀ ਨੇ, ਅਸੀਂ ਉਹਨਾਂ ਨੂੰ ਪੂਰੀ ਗੱਲ ਆਪਣੀ ਦੱਸੀ, ਉਹਨਾਂ ਨੇ ਸਾਡੀ ਜਿਹੜੀ ਸੋਚ ਆ ਉਹਨੂੰ ਸ਼ਲਾਘਿਆ ਅਤੇ ਉਹ ਮੇਰੇ ਜਿਹੜੇ ਹਸਬੈਂਡ ਆ ਉਹ ਮੇਰੇ ਨਾਲ ਮੇਰੇ ਪੇਕੇ ਘਰ ਦੇ ਵਿੱਚ ਰਹਿ ਰਹੇ।